ਤੇ ਗੁਰੂ ਘਰ ਦੀਆਂ ਡਿਊਟੀਆਂ ਵੀ ਨਿਰੰਕਾਰ ਤੋਂ ਲੈ ਕੇ ਸਤਸੰਗ ਚੌਕੀਦਾਰ ਤੱਕ ਡਿਊਟੀਆਂ ਲੱਗੀਆਂ ਹੋਈਆਂ। ਇਹ ਡਿਊਟੀਆਂ ਨਿਰੰਕਾਰ ਨੇ ਲਾਈਆਂ ਹੋਈਆਂ ਵੀ ਜਾਓ ਮਹਾਂਪੁਰਖੋ, ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨਾ ਕਰੋ। ਸੰਤ ਸਾਈਂ ਦੇ ਜੱਗ ਵਿੱਚ ਆਏ, ਤਿਨਾ ਧੰਨ ਜਿਣੇਂਦੀ ਮਾਏ, ਜਿਨ੍ਹਾਂ ਭੁੱਲਾ ਰਾਹ ਰਵਾਣਾ, ਤਿੰਨਾ ਮਾਰਗ ਪਾਏ। ਮਹਾਂਪੁਰਖ ਭਾਈ ਮਾਰਗ, ਸੱਚ ਦਾ ਮਾਰਗ ਤੇ ਆਪ ਚੱਲਦੇ ਨੇ ਤੇ ਚਲਾਉਂਦੇ ਨੇ। ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ। ਸੁਬਹ ਸਾਧ ਸੰਗਤ ਜੀ, ਸਹਿਜ ਪਾਠ ਦੇ ਭੋਗ, ਅਖੰਡ ਪਾਠ ਦੇ ਭੋਗ ਪਾਏ ਗਏ। ਉਪਰੰਤ ਆਰਤੀ, ਕਥਾ, ਕੀਰਤਨ ਹੋਇਆ, ਫੁੱਲਾਂ ਦੀ ਵਰਖਾ ਹੋਈ। ਸਾਧ ਸੰਗਤ ਜੀ, ਉਪਰੰਤ ਮਹਾਂਪੁਰਖਾਂ ਦਾ ਸਮਾਂ ਤੇ ਇਸੇ ਤਰ੍ਹਾਂ ਮਹਾਂਪੁਰਖਾਂ ਦਾ ਹੀ ਦਿਨ ਹੈ। ਮਹਾਂਪੁਰਖੀ, ਮਹਾਂਪੁਰਖਾਂ ਦੇ ਗੀਤ, ਮਹਾਂਪੁਰਖਾਂ ਦੀਆਂ ਵਡਿਆਈਆਂ ਹੋ ਰਹੀਆਂ ਨੇ। ਜੈ ਜੈਕਾਰ ਉਹਨਾਂ ਦੀ ਹੁੰਦੀ ਹੈ। ਤੁਸੀਂ ਸੁਣ ਰਹੇ ਸੀ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਜਿਨ੍ਹਾਂ ਨੇ ਕੁਛ ਕੀਤਾ ਨਾ ਇਸ ਦੁਨੀਆ 'ਚ, ਉਹਨਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਹੀ ਰਹਿਣਗੀਆਂ। ਉਹਨਾਂ ਦੀ ਜੋ ਸੋਭਾ ਜੁਗ ਜੁਗ ਹੋਵੇ, ਕੋਈ ਨਾ ਮੇਟਣ ਹਾਰਾ, ਉਹਨਾਂ ਦੀ ਸੋਭਾ ਨੂੰ ਕੋਈ ਮੇਟ ਨਹੀਂ ਸਕਦਾ। ਇਸ ਲਈ ਕਹਿਣ ਤੋਂ ਭਾਵ ਇਹ ਮਹਾਂਪੁਰਖ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਉਹ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਨਾਨਕਸਰ ਦੀ ਧਰਤੀ ਤੇ ਐਸਾ ਪਹਿਰਾ ਦਿੱਤਾ ਹੈ। ਇਹ ਬਚਨ ਸੀ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ। ਤੇ ਬਾਬਾ ਈਸਰ ਸਿੰਘ ਜੀ ਵੇਲੇ ਨਾ ਕਈ ਵਾਰ ਕੋਈ ਗੁਰ ਪਿਆਰੇ ਜਿਹੜੇ ਬਹਿੰਗਮ ਸੀ, ਉਹ ਲੜ ਪਏ। ਤੇ ਬਾਬਾ ਜੀ ਨੇ ਇੱਕ ਦਿਨ, ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਬਚਨ ਕੀਤਾ, ਕਹਿੰਦੇ, ਹੁਣ ਤਾਂ ਤੁਸੀਂ ਲੜ ਪੈਂਦੇ ਹੋ, ਜਿਹੜਾ ਸਾਤੋਂ ਬਾਅਦ ਆਊਗਾ ਨਾ, ਉਹਦੇ ਕੋਲੇ ਡਾਂਗ ਹੋਇਆ ਕਰੂ, ਡਾਂਗ, ਤੇ ਕਰੜਾ ਵੀ ਹੋਊ। ਇਹ ਬਚਨ ਕੀਤਾ ਸੀ ਬਾਬਾ ਜੀ ਨੇ, ਬਾਬਾ ਈਸਰ ਸਿੰਘ ਜੀ ਮਹਾਰਾਜ ਨੇ। ਤੇ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੇ ਫਿਰ ਭਾਈ ਪਹਿਰਾ ਦਿੱਤਾ ਡਟ ਕੇ। ਇਹ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਹੁਕਮ ਸੀ, ਸਮਾਂ ਹੀ ਇਹੋ ਜਿਹਾ ਸੀ। ਮਹਾਂਪੁਰਖਾਂ ਨੇ, ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਤਿੰਨੇ ਮਹਾਂਪੁਰਖ, ਬਾਬਾ ਨਰਾਇਣ ਸਿੰਘ ਜੀ ਮਹਾਰਾਜ, ਕਈ ਵਾਰ ਚਲੋ ਬੜੀਆਂ ਖੇਡਾਂ ਵਰਤੀਆਂ ਨੇ, ਪਰ ਮੈਂ ਦੇਖਿਆ ਹੈ, ਅਸੀਂ ਛੋਟੇ ਹੁੰਦੇ ਕੋਲੇ ਰਹੇ ਹਾਂ। ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੂੰ ਕਈ ਵਾਰ ਪੁੱਛਦੇ ਹੁੰਦੇ ਸੀ, ਬਾਬਾ ਜੀ, ਬਈ ਆਪਾਂ ਆਹ ਗੱਲਬਾਤ ਆ, ਕੋਈ ਵੀ ਕੋਈ ਆ ਜਾਣਾ, ਕਿਸੇ ਨੇ ਵੀ ਆਉਣਾ, ਤੇ ਜੇ ਕੋਈ ਬਾਹਲਾ ਹੀ ਕੋਈ ਇਸ ਤਰ੍ਹਾਂ ਦਾ ਬੰਦਾ ਹੁੰਦਾ ਸੀ ਨਾ, ਤੇ ਬਾਬਾ ਕੁੰਦਨ ਸਿੰਘ ਜੀ ਜਾਂ ਬਾਬਾ ਸਾਧੂ ਸਿੰਘ ਜੀ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਕੋਲ ਭੇਜ ਦਿੰਦੇ ਸੀ ਵੀ ਉਹਨਾਂ ਨਾਲ ਸਾਡੇ ਭਾਈ ਸਾਹਿਬ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਤੇ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਕੋਲੇ ਕੋਈ ਬਿਰਲਾ ਹੀ ਜਾਂਦਾ ਸੀ। ਬਾਪੂ ਉਹਨਾਂ ਨੂੰ ਪਤਾ ਸੀ ਵੀ ਬਾਬਾ ਜੀ ਬੜੇ ਕਰੜੇ ਸੁਭਾਅ ਦੇ ਨੇ ਤੇ ਸੱਚ ਤੇ ਸੁੱਚ ਤੇ ਪਹਿਰਾ ਦੇਣ ਵਾਲੇ ਨੇ। ਹਰ ਇੱਕ ਬਚਨ ਨੂੰ ਬਾਬਾ ਈਸਰ ਸਿੰਘ ਜੀ ਦੇ ਬਚਨ ਨੂੰ ਮੰਨੇ ਆ। ਆਓ, ਮੈਂ ਸਮਾਂ ਨਾ ਲੈਂਦਾ ਹੋਇਆ, ਸਾਡੇ ਕੋਲੇ ਮਹਾਂਪੁਰਖ ਬਾਬਾ ਹਰਨੇਕ ਸਿੰਘ ਟਾਈਮ ਲਾ ਗਏ ਨੇ ਤੇ ਇਹ ਬਾਬਾ ਨਿਰਮਲ ਸਿੰਘ ਜੀ ਨੇ ਜਿਹੜੇ ਨਾਨਕਸਰ ਦੀ ਧਰਤੀ ਤੇ ਕਥਾ ਕਰਦੇ ਨੇ। ਸਾਧ ਸੰਗਤ ਜੀ, ਇਹ ਮੇਰੇ ਕੋਲ ਛੋਟੇ ਹੁੰਦੇ ਸੀ, ਨਾਨਕਸਰ ਰਹੇ ਆ, ਛੋਟੇ ਹੁੰਦੇ ਸਾਡੇ ਕੋਲੇ ਆਏ ਆ। ਇਹਨਾਂ ਦੀ ਬੜੀ ਬਈ ਬਿਰਤੀ ਵਧੀਆ ਸੀ। ਇਹਨਾਂ ਨੇ ਪਾਠ, ਨਿਤਨੇਮ ਤੇ ਰੁਚੀ ਸੇਵਾ ਸਿਮਰਨ ਦੇ ਵਿੱਚ ਇਹਨਾਂ ਦੀ ਹੁੰਦੀ ਸੀ। ਤੇ ਸਾਧ ਸੰਗਤ ਜੀ, ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੱਕੀ ਡਿਊਟੀ ਨਾਨਕਸਰ ਦੀ ਧਰਤੀ ਤੇ ਕਥਾ ਦੀ ਲੱਗੀ ਹੋਈ ਹੈ। ਸਾਡੀ ਕੀਰਤਨ ਦੀ ਡਿਊਟੀ ਹੁੰਦੀ ਸੀ ਉੱਥੇ। ਤੇ ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ ਹੈ, ਕਥਾ ਦੀ ਵੀ, ਇੱਥੇ ਆਉਣ ਦੀ ਵੀ ਡਿਊਟੀ। ਮਹਾਂਪੁਰਖ ਬਾਬਾ ਜੀ ਹਜੂਰ ਸਾਹਿਬ ਗਏ ਹੋਏ ਨੇ, ਬਾਬਾ ਨਿਧਾਨ ਸਿੰਘ ਜੀ ਮਹਾਰਾਜ ਦੀ ਉੱਥੇ ਬਰਸੀ ਹੈ। ਤੇ ਸਾਧ ਸੰਗਤ ਜੀ, ਫਿਰ ਇਹਨਾਂ ਦੀ ਡਿਊਟੀ ਲਾਈ ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਨੇ। ਤੇ ਅਸੀਂ ਇਹਨਾਂ ਨੂੰ ਕਿਹਾ, ਤੁਸੀਂ 5-7 ਮਿੰਟ ਸੁਣਾਓ। ਇਹ ਕਹਿਣ ਲੱਗੇ ਵੀ ਕੋਈ ਨਹੀਂ, ਆਪਾਂ ਸੁਣਨਾ ਗਾ। ਮੈਂ ਕਿਹਾ, ਨਹੀਂ ਨਹੀਂ, ਤੁਸੀਂ ਵੀ ਸੁਣਾਓ। ਤੇ ਫਿਰ ਸਾਡੇ ਕੋਲੇ ਮਹਾਂਪੁਰਖ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਤੇ ਸਾਧ ਸੰਗਤ ਸਾਡਾ ਇਹਨਾਂ ਦੇ ਨਾਲ ਬੜਾ ਹੀ ਪਿਆਰ ਹੈ। ਤੇ ਸਾਧ ਸੰਗਤ ਜੀ, ਸਾਡੇ ਜਦੋਂ ਵੀ ਅਸੀਂ ਸੱਦਾ ਪੱਤਰ ਜਾਂ ਭੇਜਦੇ ਹਾਂ ਜਾਂ ਇਹ ਸਾਨੂੰ ਸੱਦਦੇ ਆ, ਅਸੀਂ ਪਹੁੰਚਦੇ ਹਾਂ। ਤੇ ਸਾਧ ਸੰਗਤ, ਇਹ ਪਿਆਰ ਦੀਆਂ ਗੱਲਾਂ ਹੀ ਹੁੰਦੀਆਂ ਨੇ, ਦਿਲਾਂ ਦੇ ਰਾਹ ਹੁੰਦੇ ਨੇ। ਤੇ ਮਹਾਂਪੁਰਖ ਵੀ ਪਹੁੰਚੇ ਨੇ। ਇਹ ਤੋਂ ਬਾਅਦ ਵਿੱਚ ਆਪਾਂ ਉਹਨਾਂ ਦੇ ਬਚਨ ਵੀ ਸੁਣਨੇ ਨੇ। ਕਹਿਣ ਤੋਂ ਭਾਵ ਮਹਾਂਪੁਰਖ ਸਾਡੇ ਕੋਲੇ ਬਾਬਾ ਨਿਹਾਲ ਸਿੰਘ ਜੀ ਜਥੇਦਾਰ, ਸਾਧ ਸੰਗਤ ਜੀ, ਲਾਡਲੀਆਂ ਫੌਜਾਂ, ਉਹ ਵੀ ਪਹੁੰਚੇ ਨੇ ਤੇ ਉਹ ਵੀ ਬੜੇ ਗੁਰੂ ਪਿਆਰੇ ਨੇ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਬਈ ਬਾਬਾ ਹੈਪੀ ਸਿੰਘ ਜੀ ਵੀ ਪਹੁੰਚੇ ਨੇ ਪਿੰਡ ਔਲਖ ਤੋਂ, ਬਾਬਾ ਭੋਲਾ ਸਿੰਘ ਜੀ ਸੰਗਤਪੁਰਾ ਟੈਪੀ ਵਾਲੇ, ਉਹ ਵੀ ਬੜੇ ਸਾਡੇ ਸਹਿਯੋਗੀ ਪਿਆਰ ਵਾਲੇ ਨੇ। ਹਰ ਇੱਕ ਗੱਲ ਨੂੰ ਉਹ ਪਹਿਰਾ ਦੇ ਕੇ ਕਰਦੇ ਨੇ। ਉਹ ਵੀ ਉਹ ਤਾਂ ਆਉਣਾ ਜਾਣਾ, ਸਾਡੇ ਨਾਲ ਸਲਾਹ ਚੱਲਦੀਆਂ ਰਹਿੰਦੀਆਂ ਨੇ।
ਇਸ ਸਥਾਨ ਦੀਆਂ, ਭਰੋਵਾਲ ਸਾਹਿਬ ਬਾਬਾ ਜੀ ਬੈਠੇ ਨੇ। ਇਸ ਤਰ੍ਹਾਂ ਕਹਿਣ ਤੋਂ ਭਾਵ ਇਹ ਬਾਬਾ ਜੀ ਦੇ ਘਰ ਦੀਆਂ ਡਿਊਟੀਆਂ, ਗੁਰੂ ਘਰ ਦੀਆਂ ਡਿਊਟੀਆਂ ਇਸੇ ਤਰ੍ਹਾਂ ਹੀ ਬਾਬਾ ਜੀ ਕਰਾਈ ਜਾਣ। ਗੁਰੂ ਸਾਹਿਬ ਕਿਰਪਾ ਰੱਖਣ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਘਰ ਦੀ ਉਸਤਤ, ਆਪਣੇ ਘਰ ਦੀ ਵਡਿਆਈ ਇਸੇ ਤਰ੍ਹਾਂ ਹੀ ਕਰਾਉਂਦੇ ਰਹਿਣ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਬਈ ਕਹਿਣ ਤੋਂ ਭਾਵ ਮਾਲ ਪੂੜੇ ਆਪਣੇ ਉਹ ਖੀਰ ਗਰਮ ਗਰਮ, ਉਹ ਅਸੀਂ ਤਿਆਰ ਅਜੇ ਚਲਾਏ ਨਹੀਂ। ਮੈਂ ਕਿਹਾ ਚਲਾਇਓ ਨਾ ਅਜੇ, ਆਪਾਂ ਸਮਾਪਤੀ ਤੋਂ ਬਾਅਦ ਚਲਾਵਾਂਗੇ, ਸਾਰੇ ਇਕੱਠੇ ਛਕਾਂਗੇ ਨਾ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੀ ਸੰਗਤ ਨਾ ਜਿੱਥੇ ਵੀ ਕੋਈ ਮੇਰੀ ਬਾਤ ਸੁਣਦਾ, ਆ ਕੇ ਨਾ ਪੰਡਾਲ 'ਚ ਬੈਠੀਏ, ਮਹਾਂਪੁਰਖਾਂ ਦੇ ਬਚਨ ਸੁਣੀਏ, ਫਿਰ ਉਹ ਬਾਅਦ ਆਪਾਂ ਜਲ ਪਾਣੀ ਸਾਰੀ ਸੰਗਤ ਛਕਾਂਗੇ। ਛੇਤੀ ਆਪਾਂ ਸਮਾਪਤੀ ਕਰ ਦੇਣੀ ਹੈ। ਹੁਣ ਮੈਂ ਬਾਬਾ ਨਿਰਮਲ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਦਾ, ਉਹ 5-7 ਮਿੰਟ ਲਈ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਗ ਅਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨ੍ਹਾਂ ਕੇ ਕਾਮਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸਿੰਘ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਵਿੱਚ ਬੈਠੇ ਸਤਸੰਗੀ ਜਨੋ, ਮਹਾਪੁਰਸ਼ੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਜੁੜ ਬੈਠੇ ਹਾਂ ਉਹਨਾਂ ਮਹਾਪੁਰਸ਼ਾਂ ਦੀ ਯਾਦ ਵਿੱਚ, ਜਿਨ੍ਹਾਂ ਨੇ ਕਠਨ ਸੇਵਾ ਟਹਿਲ ਕੀਤੀ। ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਬਖਸ਼ਿਸ਼ਾਂ ਲਈਆਂ, ਇਹੋ ਜਿਹੀਆਂ ਮਿਹਰਾਂ ਕੀਤੀਆਂ, ਜਿਸ ਸਥਾਨ ਤੇ ਤੁਸੀਂ ਬੈਠੇ ਹੋ ਅੱਜ ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਨੇ ਬੜੀ ਕਠਨ ਸੇਵਾ ਟਹਿਲ ਕੀਤੀ ਗੁਰੂ ਘਰ ਦੇ ਵਿੱਚ ਬਾਬਾ ਜੀ ਦੇ ਚਰਨਾਂ ਵਿੱਚ। ਅੱਜ ਉਹਨਾਂ ਦਾ ਜਨਮ ਦਿਹਾੜਾ ਮਹਾਪੁਰਸ਼ ਮਨਾ ਰਹੇ ਨੇ। ਜਨਮ ਦਿਨ ਮਨਾਉਣ ਦਾ ਕਾਰਨ ਭਾਵ, ਕਿਉਂਕਿ ਜਦੋਂ ਮਹਾਪੁਰਸ਼ਾਂ ਦੇ ਸਮਾਗਮ ਹੁੰਦੇ ਨੇ, ਸਮਾਗਮਾਂ ਵਿੱਚ ਆਉਣ ਦਾ ਵੱਡਾ ਫਲ ਤੇ ਵੱਡਾ ਮਹੱਤਵ ਹੈ। ਹਰ ਜਨ ਰਾਮ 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 ਧਿਆਏ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੈ ਪਾਏ। ਇੱਕ ਪਲਕ ਵੀ ਅੱਖ ਝਮਕਣ ਮਾਤਰ ਰੱਬ ਦੇ ਜਨਾਂ ਦੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਉਮਰ ਆਪਣੀ ਵਾਹਿਗੁਰੂ ਦੇ ਚਰਨਾਂ ਵਿੱਚ ਬਤੀਤ ਕੀਤੀ, ਟਹਿਲ ਕੀਤੀ। ਸਮਾਗਮ ਵਿੱਚ ਆਉਂਦੇ ਹਾਂ, ਵੱਡਾ ਲਾਹਾ ਤੇ ਵੱਡਾ ਫਲ ਮਿਲਦਾ ਹੈ। ਹਰ ਜਨ ਰਾਮ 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 ਧਿਆਏ, ਏਕ ਪਲਖ ਸੁਖ ਸਾਧ ਸਮਾਗਮ ਕੋਟ ਬੈਕੁੰਠੈ ਪਾਏ। ਕਰੋੜਾਂ ਬੈਕੁੰਠਾਂ ਦੇ ਸੁੱਖ ਨਸੀਬ ਹੁੰਦੇ ਨੇ, ਮਿਲਦੇ ਨੇ, ਕਿਉਂਕਿ ਜੋ ਸੰਗਤ ਵਿੱਚ ਜੁੜੇ ਹਾਂ, ਇਹ ਸੰਗਤ ਆਪਾਂ ਨੂੰ ਸਤਿਗੁਰਾਂ ਨੇ ਬਖਸ਼ੀ ਹੈ ਕਿ ਗੁਰੂ ਦਾ ਸਿੱਖ ਹੈ, ਸੰਗਤ ਕਰ ਨਾਮ ਜਪ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੇ ਪਿਆਰਿਓ, ਆਪਾਂ ਨੂੰ ਹੁਕਮ ਹੈ ਕਿ ਨਾਮ ਜਪੋ, ਸੰਗਤ ਕਰੋ, ਕਿਉਂਕਿ ਜੋ ਸਮਾਗਮ ਹੁੰਦੇ ਨੇ, ਮਹਾਪੁਰਸ਼ਾਂ ਤੋਂ ਵਿਚਾਰਾਂ, ਕਥਾ ਕਹਾਣੀਆਂ ਆਪਾਂ ਸੁਣਦੇ ਹਾਂ, ਵੱਡਾ ਫਲ ਤੇ ਵੱਡਾ ਮਹੱਤਵ ਹੈ। ਜਿਨ੍ਹਾਂ ਨੇ ਲਾਹਾ ਲਿਆ ਗੁਰੂ ਘਰ ਦੇ ਵਿੱਚ ਆ ਕੇ, ਇਹ ਲਾਹਾ ਮਨੁੱਖ ਜਗਤ ਵਿੱਚ ਲੈਣ ਆਇਆ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ। ਹੇ ਪ੍ਰਾਣੀ, ਹੇ ਪਿਆਰਿਆ, ਤੂੰ ਜਗਤ ਵਿੱਚ ਆਇਆ ਲਾਹਾ ਲੈਣਾ। ਲਾਹਾ ਕਿੱਥੋਂ ਮਿਲਦਾ ਹੈ? ਕਿਉਂਕਿ ਇਹ ਬਖਸ਼ਿਸ਼ਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ। ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਉਹ ਰੱਬ ਦੇ ਜਨਾਂ ਤੋਂ ਮਿਲਣਾ ਹੈ, ਕਿਉਂਕਿ ਨਾਮ ਦੀ ਪੂੰਜੀ ਪਰਮੇਸ਼ਰ ਨੇ ਆਪਣੇ ਭਗਤਾਂ ਸੰਤਾਂ ਨੂੰ ਸੌਂਪੀ ਹੈ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਅੱਜ ਵੀ ਮਹਾਪੁਰਸ਼ ਬਾਬਾ ਨਰੈਣ ਸਿੰਘ ਜੀ ਤੋਂ ਵਰੋਸਾਏ ਹੋਏ ਧੰਨ ਧੰਨ ਬਾਬਾ ਹਾਲਾ ਸਿੰਘ ਜੀ ਦੇਸਾਂ ਪ੍ਰਦੇਸਾਂ ਵਿੱਚ ਇਹੀ ਉਪਦੇਸ਼ ਦਿੰਦੇ ਨੇ ਕਿ ਪਿਆਰਿਓ, ਨਾਮ ਜਪੋ, ਗੁਰੂ ਵਾਲੇ ਬਣੋ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅਰਦਾਸ ਕਰੋ ਸਤਿਗੁਰੂ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ। ਅਰਦਾਸ ਕੀਤੀ ਵਿਅਰਥ ਨਹੀਂ ਜਾਂਦੀ, ਕਿਉਂਕਿ ਗੁਰੂ ਸਾਹਿਬ ਹਾਜ਼ਰਾ ਹਜੂਰ ਨੇ। ਆਪਾਂ ਜੁੜ ਬੈਠੇ ਹਾਂ ਸੰਗਤ ਵਿੱਚ, ਇਹ ਵੱਡਾ ਲਾਹਾ, ਵੱਡੀਆਂ ਬਖਸ਼ਿਸ਼ਾਂ ਮਿਲਦੀਆਂ ਨੇ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਰੇ ਹੀ ਜਗਤ ਵਿੱਚ ਜੈ ਜੈਕਾਰਾਂ ਹੁੰਦੀਆਂ ਨੇ ਮਹਾਪੁਰਸ਼ਾਂ ਦੀਆਂ, ਕਿਉਂਕਿ ਉਹਨਾਂ ਦੀ ਮਾਤਾ ਵੀ ਧੰਨ, ਪਿਤਾ ਵੀ ਧੰਨ ਹੈ। ਸੰਤ ਸਾਈਂ ਦੇ ਜਗ ਵਿੱਚ ਆਏ, ਤਿੰਨਾ ਧੰਨ ਜਣੇਂਦੀ ਮਾਏ। ਜਿਨ੍ਹਾਂ ਭੁੱਲਿਆ ਰਾਹ ਰਵਾਣਾ, ਤਿੰਨਾ ਮਾਰਗ ਪਾਏ। ਕਿਉਂਕਿ ਭੁੱਲਿਆਂ ਨੂੰ ਮਾਰਗ ਰੱਬ ਦੇ ਜਨ ਸੰਤ ਹੀ ਪਾਉਂਦੇ ਨੇ।
ਭਾਈ ਸਾਹਿਬ ਦੇ ਬਚਨ ਨੇ, ਗੋਇਆ ਜੇਕਰ ਅੱਖ ਤੇਰੀ ਵੀ ਰੱਬ ਦੇਖਣਾ ਚਾਹੇ, ਛੇਤੀ ਜਾ ਤੂੰ ਸੰਤਾਂ ਦੇ ਵੱਲੋਂ ਰੱਬ ਵਿਖਾਲਣ ਆਇਆ। ਜੇ ਇੱਛਾ ਹੈ ਰੱਬ ਦੀ, ਸਤਿਗੁਰਾਂ ਦੇ ਦਰਸ਼ਨਾਂ ਦੀ, ਜੋ ਰੱਬ ਦੇ ਸੰਤ ਨੇ ਨਾਮ ਜਪਣ ਵਾਲੇ, ਉਹਨਾਂ ਦੇ ਪਾਸ ਜਾ, ਸੇਵਾ ਟਹਿਲ ਕਰ, ਕਿਉਂਕਿ ਉਹ ਰੱਬ ਨੂੰ ਮਿਲੇ ਹੋਏ ਨੇ, ਬੁਲਾਵਣ ਹੀ ਆਉਂਦੇ ਨੇ। ਸਾਧ ਰੂਪ ਆਪਣਾ ਤਨ ਧਾਰਿਆ, ਆਪ ਪਰਮੇਸ਼ਰ ਹੀ ਆਪਣੇ ਜਨ ਸਾਧੂ ਦੇ ਰੂਪ ਵਿੱਚ ਇਸ ਜਗਤ ਵਿੱਚ ਆਉਂਦਾ ਹੈ। ਮਹਾ ਅਗਨ ਤੇ ਆਪ ਉਬਾਰਿਆ, ਕਿਉਂਕਿ ਆਪ ਬਖਸ਼ਿਸ਼ਾਂ ਦੇ ਪਾਤਰ ਹੋ ਸਤਸੰਗੀਓ, ਜੋ ਗੁਰੂ ਘਰ ਦੇ ਵਿੱਚ ਆ ਕੇ ਲਾਹਾ ਲੈਣਾ, ਸੰਗਤ ਕਰਨੀ, ਕਿਉਂਕਿ ਵੱਡਾ ਫਲ, ਵੱਡਾ ਮਹੱਤਮ, ਕਿਉਂਕਿ ਸਤਿਗੁਰਾਂ ਨੇ ਇਹ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਜੋ ਪਹਿਲਾਂ ਜਪ ਤਪ ਹੋਏ ਨੇ, ਆਰਤੀ ਕੀਰਤਨ ਹੋਇਆ, ਸੰਤਾਂ ਮਹਾਂਪੁਰਸ਼ਾਂ ਤੋਂ ਤੁਸੀਂ ਕੀਰਤਨ ਸੁਣਿਆ ਹੈ। ਸਤਿਗੁਰਾਂ ਨੇ ਕੀਰਤਨ ਨੂੰ ਕਲਯੁਗ ਦੇ ਵਿੱਚ ਪ੍ਰਧਾਨਗੀ ਬਖਸ਼ੀ ਹੈ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਗੁਰਮੁਖ ਜਪਦੇ ਨੇ, ਗੁਰਮੁਖ ਧਿਆਨ ਲਾ ਕੇ ਸੁਣਦੇ ਨੇ, ਕਿਉਂਕਿ ਯੁੱਗ ਕਲਯੁਗ ਦਾ ਹੈ। ਇਸ ਯੁੱਗ ਵਿੱਚ ਲਾਹਾ ਕਾਹਦਾ ਹੈ? ਇੱਕ ਨਾਮ ਦਾ ਹੀ ਲਾਹਾ ਹੈ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵਹੁ ਬੋਵਹੁ, ਅਨਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਮਤ ਭਰਮ ਵਿੱਚ ਪੈ ਜਾਇਓ, ਕਿਉਂਕਿ ਰੁੱਤ ਨਾਮ ਦੀ ਹੈ। ਕਿਉਂਕਿ ਰੱਬ ਦੇ ਸੰਤ ਮਹਾਤਮਾ ਆਪ ਜਪਦੇ ਨੇ, ਜਪਾਉਂਦੇ ਨੇ। ਉਹ ਸਾਧੂ ਮਹਾਤਮਾ ਦੇ ਜੋ ਬਚਨ, ਕਿਉਂਕਿ ਦਾਸ ਵੀ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਸੇਵਾ ਕੀਤੀ ਹੈ ਔਰ ਬਖਸ਼ਿਸ਼ਾਂ ਬਾਬਾ ਜੀ ਨੇ ਕੀਤੀਆਂ ਨੇ। ਅੱਜ ਤੁਸੀਂ ਜੁੜ ਬੈਠੇ ਹੋ, ਵੱਡੇ ਭਾਗਾਂ ਵਾਲੇ ਹੋ, ਕਿਉਂਕਿ ਭਾਗਾਂ ਤੋਂ ਬਿਨਾਂ ਗੁਰੂ ਨਾਨਕ ਦੇ ਘਰ ਦੀ ਸੰਗਤ ਨਸੀਬ ਨਹੀਂ ਹੁੰਦੀ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਭਾਗਾਂ ਤੋਂ ਬਿਨਾਂ ਸੰਗਤ ਨਸੀਬ ਨਹੀਂ ਹੁੰਦੀ, ਕਿਉਂਕਿ ਆਪਣੇ ਵੱਡੇ ਭਾਗ ਨੇ, ਪਰਬਲ ਪੁੰਨ ਨੇ, ਜੋ ਆਪਾਂ ਨੂੰ ਅੱਜ ਇਹ ਸਮਾਂ ਮਿਲਿਆ, ਮਹਾਂਪੁਰਸ਼ਾਂ ਦੇ ਅਵਤਾਰ ਦਿਹਾੜੇ ਤੇ ਆਏ ਹਾਂ। ਕਿਉਂਕਿ ਪਿਆਰਿਓ, ਇੱਥੋਂ ਸਿੱਖਿਆ ਲੈ ਕੇ ਜਾਣੀ ਹੈ। ਕਿਹੜੀ ਸਿੱਖਿਆ? ਕਿ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਪਰਮੇਸ਼ਰ।